ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਜਿਹੜਾ ਅੱਜ ਤੁਹਾਡੇ ਵਾਸਤੇ ਅਸੀਂ ਵੀਡੀਓ ਲੈ ਕੇ ਆਏ ਆ, ਇਹ ਲੈ ਕੇ ਆਏ ਆ 7x7 ਦਾ ਕੱਪ ਬੋਰਡ ਬਣਾਇਆ ਹੋਇਆ ਆਪਣਾ। ਰੈਡੀਮੇਡ ਫਰਨੀਚਰ ਦਾ ਆਪਾਂ ਕੰਮ ਕਰਦੇ ਹਾਂ। ਇਹ ਵੀਡੀਓ ਆਮ ਵੀਡੀਓ ਨਹੀਂ ਹੈਗੀ ਵੀ ਜਿਵੇਂ ਆਪਾਂ ਫਾਲਤੂ ਵੀਡੀਓ ਪਾ ਦਿੰਦੇ ਹਾਂ ਵੀ ਆਹ ਲੈ ਜਾਓ ਜੀ ਸਾਨੂੰ ਇੰਨੇ ਦਾ। ਇਹਦਾ ਜੈਨੂਅਨ ਰੇਟ ਰੱਖਿਆ ਹੋਇਆ ਆਪਾਂ। ਜਿਹੜੀ ਇਹਦੇ ਵਿੱਚ ਵਾਈਟ ਸ਼ੀਟ ਯੂਜ਼ ਕੀਤੀ ਗਈ ਆ ਅੰਦਰਲੀ ਸਾਈਡ, ਉਹ 1.8 ਯੂਜ਼ ਕੀਤੀ ਗਈ ਆ ਤੇ ਬਾਹਰਲੀ ਦਾ ਥਿਕਨੈਸ ਹੈਗੀ ਆ 1 mm। ਇਹਦੇ ਵਿੱਚ ਸਲਾਈਡਿੰਗ ਸੈੱਟ ਵਧੀਆ ਕੰਪਨੀ ਦਾ ਲੱਗਿਆ ਹੋਇਆ ਹੈਗਾ। ਇਹਦਾ ਰੇਟ ਘੱਟ ਨਹੀਂ ਹੈਗਾ, ਜਾਇਜ਼ ਰੇਟ ਆ, ਨਾ ਘੱਟ ਹੈ ਨਾ ਵੱਧ ਹੈ। ਨਹੀਂ ਅਸੀਂ ਨਾ ਕੋਈ ਇਹਦੇ ਬਿਨਾਂ ਕੁਆਲਿਟੀ ਦੀ ਕੋਈ ਚੀਜ਼ ਲੱਗੀ ਹੋਈ ਹੈ। ਵਧੀਆ ਕੁਆਲਿਟੀ ਦੀ ਚੀਜ਼ ਲਾ ਕੇ ਵਧੀਆ ਮੰਨ ਲਓ ਕਸਟਮਰ ਨੂੰ ਅਸੀਂ ਚੀਜ਼ ਦਿੰਦੇ ਹਾਂ। ਜੇ ਕਿਸੇ ਵੀਰ ਨੇ ਆਪਾਂ ਤੋਂ ਇਹ ਕੱਪਬੋਰਡ ਬਣਾਉਣਾ ਹੋਵੇ, ਉਹਦਾ ਇੰਨਾ ਕੁ ਫਾਇਦਾ ਹੋ ਜਾਂਦਾ। ਘਰੇ ਖਿਲਾਰਾ ਪਾਉਣ ਨਾਲੋਂ ਕਈ ਵਾਰੀ ਇਹ ਹੁੰਦਾ ਗਾ ਵੀ ਆਪਾਂ ਘਰੇ ਨਹੀਂ ਮੰਨ ਲਓ ਮਿਸਤਰੀ ਲਾਉਣਾ, ਘਰੇ ਮੰਨ ਲਓ ਕੂੜਾ ਕਰਕਟ ਨਹੀਂ ਕਰਾਉਣਾ, ਤਾਂ ਸਾਤੋਂ ਤੁਸੀਂ ਰੈਡੀਮੇਡ ਤਿਆਰ ਕਰਵਾ ਸਕਦੇ ਹੋ। ਵਧੀਆ ਕੁਆਲਿਟੀ ਦਾ ਹੋਊਗਾ। ਕੋਠੀਆਂ ਦੇ ਵਿੱਚ ਲਾਉਣ ਵਾਲੇ ਆਪਣੇ ਕੋਲ ਕੱਪਬੋਰਡ ਹੁੰਦੇ ਆ, ਵਧੀਆ ਕੁਆਲਿਟੀ ਦੇ ਟੌਪ ਦੇ ਕੱਪਬੋਰਡ ਆ। ਬਾਕੀ ਤੁਸੀਂ ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ ਹੋਇਆ, ਜੇ ਕਿਸੇ ਨੂੰ ਬਣਵਾਉਣਾ ਗਾ ਤਾਂ ਕੰਟੈਕਟ ਕਰ ਸਕਦਾ। ਨੰਬਰ ਮੈਂ ਬੋਲ ਵੀ ਦਿੰਦਾ, 80542 00117, 80542 00117। ਕੱਪਬੋਰਡ ਦੀ ਤੁਸੀਂ ਵੀਡੀਓ ਦੇਖ ਹੀ ਰਹੇ ਹੋ, ਕਿੰਨਾ ਕਲਾਸਿਕ ਤੇ ਕਿੰਨਾ ਸੋਹਣਾ ਵਿਨੀਅਰ ਲੁੱਕ ਦੇ ਵਿੱਚ ਸਨਮਾਈਕਾ ਲੱਗਿਆ ਹੋਇਆ। ਜੇ ਕਿਸੇ ਨੇ ਵਿਨੀਅਰ ਡੀਕੋ ਦੇ ਵਿੱਚ ਵੀ ਬਣਵਾਉਣਾ, ਉਹ ਵੀ ਅਸੀਂ ਬਣਾ ਦਿੰਦੇ ਹਾਂ। ਬਾਕੀ ਅੰਦਰੋਂ ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਆਪਾਂ ਕੁਆਲਿਟੀ ਦੇ ਟੌਪ ਦਾ ਕੰਮ ਕਰਕੇ ਦਿੰਦੇ ਹਾਂ। ਗਾਹਕ ਸਾਡੇ ਕੋਲ ਖੁਸ਼ ਹੋ ਜਾਂਦਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।